ਸਿੰਘ ਜੀ ਮਹਾਰਾਜ ਦੀ ਜੈ ਹੋਵੇ, ਜਿਨ੍ਹਾਂ ਦੇ ਆਪਾਂ ਸਥਾਨ ਤੇ ਬੈਠੇ ਹਾਂ। ਯੁੱਧ ਨਸ਼ਿਆਂ ਵਿਰੁੱਧ ਵੀਡੀਓ ਬਣਾ ਰਹੇ ਨੇ, ਫਿਰ ਕਹਿਣਗੇ ਬੈਠ। ਆ ਜਿਹੜੇ ਆ ਸਤਪਾਲ ਤੁਹਾਡਾ ਹੀ ਹੈ, ਇਹਨੇ ਤਵਾ ਬੜਾ ਲਾਉਣਾ, ਇਹਨੇ ਕਹਿਣਾ ਵੀ ਐਮਐਲਏ ਬੈਠ ਕੇ ਬੋਲਿਆ ਬੁੱਢਾ ਹੋਇਆ। ਸਤਪਾਲ ਬੁੱਢਾ ਨਹੀਂ ਹੋਇਆ, ਅਜੇ ਵੀ ਜਵਾਨ ਹੈ। ਯੁੱਧ ਨਸ਼ਿਆਂ ਵਿਰੁੱਧ ਇਹ ਕੋਈ ਕਿਸੇ ਪਾਰਟੀ ਦਾ ਨਹੀਂ ਹੈ, ਇਹ ਪੰਜਾਬ ਸਰਕਾਰ ਵੱਲੋਂ ਹੈ। ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਸੱਤਾ ਸੰਭਾਲੀ ਹੈ, ਉਦੋਂ ਤੋਂ ਹੀ ਸਿੱਖਿਆ ਕ੍ਰਾਂਤੀ, ਯੁੱਧ ਨਸ਼ਿਆਂ ਵਿਰੁੱਧ, ਬਦਲਦਾ ਪੰਜਾਬ, ਰੰਗਲਾ ਪੰਜਾਬ, ਖੇਡਾਂ ਵਤਨ ਪੰਜਾਬ ਦੀਆਂ, ਕੋਈ ਵੀ ਸਮਾਂ ਅਜਿਹਾ ਖਾਲੀ ਨਹੀਂ ਗਿਆ ਜਿਹਦੇ ਵਿੱਚ ਪੰਜਾਬ ਦੇ ਭਲੇ ਦੀ ਗੱਲ ਨਾ ਕੀਤੀ ਗਈ ਹੋਵੇ। ਨਿੰਦਿਆ ਕਰਨੀ ਵਾਜਬ ਨਹੀਂ ਹੈ, ਪਰ ਜਦੋਂ ਕਿਤੇ ਮਨ ਵਿੱਚ ਖਿਆਲ ਆ ਜਾਵੇ ਤਾਂ ਕਰਨਾ ਪੈਂਦਾ। ਇੱਥੋਂ ਦੇ ਉਹ ਵਿਧਾਇਕ ਜਿਹਨੂੰ ਤੁਸੀਂ ਲਗਾਤਾਰ 20 ਸਾਲ ਰਾਜ ਕਰਵਾਇਆ, ਉਹ ਇੱਕ ਦਿਨ ਕਹਿੰਦਾ ਕਿ ਮੈਂ ਆਪਣੇ ਐਮਐਲਏ ਦਾ ਨਾਂ ਨਹੀਂ ਜਾਣਦਾ। ਜਿਹੜਾ ਬੰਦਾ ਆਪਣੇ ਐਮਐਲਏ ਦਾ ਨਾਂ ਨਹੀਂ ਜਾਣਦਾ, ਉਹ ਰਾਜਨੀਤੀ ਦੇ ਫਿੱਟ ਹੈ ਕਿ ਨਹੀਂ? ਦੱਸ ਦਿਓ ਮਾੜਾ ਜਿਹਾ ਬਚਨ, ਰਾਜਨੀਤੀ ਦੇ ਬੰਦਾ ਫਿੱਟ ਹੈ ਕਿ ਨਹੀਂ? ਨਹੀਂ ਹੈ ਨਾ। ਇੱਕ ਵਾਰੀ ਦੀ ਗੱਲ ਹੈ ਕਿ ਅਸੀਂ ਉਦੋਂ ਇਹ ਮਜਬੂਰੀ ਬਣ ਗਈ, ਵੈਸੇ ਸ਼ੌਂਕ ਨਹੀਂ ਸੀ ਮੇਰਾ ਗੱਲ ਕਰਨ ਦਾ। ਮੋਹਨ ਸਿੰਘ ਵਾਲੇ ਅਸੀਂ ਕੋਈ ਚੋਣ ਪ੍ਰਚਾਰ ਸੀ, ਟਿਕਟ ਮਿਲਣ ਤੋਂ ਹੀ ਪਹਿਲਾਂ ਦੀ ਗੱਲ ਹੈ, ਤੇ ਉੱਥੇ ਪੱਥਰ ਦੀ ਤਿਆਰੀ ਕਰ ਰਹੇ ਸੀ ਜੀ, ਨੀਂਹ ਪੱਥਰ, ਜਿਵੇਂ ਹੁਣ ਅਸੀਂ ਵੀ ਕਰਦੇ ਹਾਂ। ਕਹਿੰਦੇ ਜੀ ਇੱਥੇ ਸੋਢੀ ਸਾਹਿਬ ਆਉਣੇ ਤੇ ਤੁਸੀਂ ਥੋੜ੍ਹਾ ਜਿਹਾ ਪ੍ਰਚਾਰ ਪਰਾਂ ਜਾ ਕੇ ਕਰ ਲਓ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਸੋਢੀ ਸਾਹਿਬ ਸਾਡੇ ਵੀ ਤਾਂ ਐਮਐਲਏ ਨੇ। ਨਹੀਂ ਜੀ ਤੁਸੀਂ ਥੋੜ੍ਹੇ ਪਰੋਂ, ਅਸੀਂ ਥੋੜ੍ਹੇ ਪਰੇ ਹੋ ਗਏ। ਤੇ ਹੁਣ ਸੋਢੀ ਸਾਹਿਬ ਕਹਿੰਦਾ ਮੈਨੂੰ ਆਪਣੇ ਐਮਐਲਏ ਦਾ ਨਹੀਂ ਪਤਾ ਕਿ ਉਹਦਾ ਨਾਂ ਕੀ ਹੈ। ਲਾਹਨਤ ਇਹੋ ਜਿਹੇ ਲੋਕਾਂ ਨੂੰ ਜਿਹੜੇ ਗੰਦੀ ਰਾਜਨੀਤੀ ਕਰਦੇ ਨੇ। ਦੁਨੀਆ ਜਾਣਦੀ ਹੈ ਕਿ ਫੌਜਾ ਸਿੰਘ ਸਰਾਰੀ ਐਮਐਲਏ ਇੱਥੋਂ ਦਾ, ਉਹ ਕਹਿੰਦੇ ਮੈਨੂੰ ਪਤਾ ਨਹੀਂ। ਮੈਂ ਤਾਂ ਇਹ ਕਹਾਂਗਾ ਵੀ ਜਿਹਨੂੰ ਆਪਣੇ ਐਮਐਲਏ ਦਾ ਨਾਂ ਦਾ ਨਹੀਂ ਪਤਾ, ਉਹ ਰਾਜਨੀਤੀ ਦੇ ਫਿੱਟ ਹੀ ਨਹੀਂ, is not fit for politics. ਚਲੋ ਛੱਡੋ, ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਉਹਦਾ ਜੱਦੀ ਘਰਾਣੇ ਸੀ, ਸਮਝੀ ਬੈਠੇ ਵੀ ਸਾਡੇ ਪਿਓ ਦੀ ਰਾਜਨੀਤੀ ਹੈ, ਸਾਡੇ ਕੋਲ ਹੀ ਰਹਿਣੀ ਹੈ। ਪਰ ਇਹ ਰਾਜਨੀਤੀ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਤੁਹਾਡੇ ਹੱਥ ਵੱਸ ਡੋਰ ਹੈ, ਤੁਸੀਂ ਜੋ ਚਾਹੋ ਉਹੀ ਹੋਣਾ। ਯੁੱਧ ਨਸ਼ਿਆਂ ਵਿਰੁੱਧ ਇਹ ਇੱਕ ਸਮਾਜਿਕ ਬੁਰਾਈ ਹੈ। ਜੇ ਹੁਣ ਮੁੱਖ ਮੰਤਰੀ ਸਾਹਿਬ ਨੇ ਇਹ ਸ਼ੁਰੂ ਕੀਤਾ, ਅਸੀਂ ਲੱਗੇ ਹਾਂ, ਤੁਸੀਂ ਵੀ ਲੱਗੇ ਹੋ, ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਤਾਂ ਫਿਰ ਫਰਕ ਪੈਣਾ, ਨਹੀਂ ਤੇ ਇਹ ਸਕੀਮਾਂ ਬਣ ਕੇ ਰਹਿ ਜਾਂਦੀਆਂ। ਜੇ ਹੁਣ ਪਿੰਡ ਦੇ ਵਿੱਚੋਂ ਕੋਈ ਐਸਾ ਨਸ਼ਾ ਕਰਦਾ, ਉਹਦਾ ਇਲਾਜ ਕਰਾਉਣਾ, ਜਿਹੜਾ ਵੇਚਦਾ ਉਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਹੈ। ਉਹੀ ਜਿਹੜੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਕਹਿੰਦੇ ਨਾਂ ਨਹੀਂ ਸਮਝ ਆਉਂਦੀ, ਉਹ ਕਹਿੰਦੇ ਕਿ ਗਰੀਬਾਂ ਦੇ ਘਰ ਢਾਈ ਜਾਂਦੇ ਨੇ, ਵਾਰੀ ਆ ਜਾਏਗੀ ਇਹਨਾਂ ਦੀ ਵੀ, ਜਿਨ੍ਹਾਂ ਨੇ ਚਿੱਟਾ ਚੁੱਟਾ ਵੇਚਿਆ ਇਹਨਾਂ ਦੀ ਵਾਰੀ ਆ ਜਾਏਗੀ। ਪਰ ਇੱਕ ਪ੍ਰੋਸੈਸ ਹੁੰਦਾ, ਕਿ ਜਿਸ ਬੰਦੇ ਦੀਆਂ ਕੋਠੀਆਂ ਤੇ ਵੱਡੀਆਂ ਵੱਡੀਆਂ ਕਾਰਾਂ ਹੁੰਦੀਆਂ, ਉਹ ਸਰਕਾਰੀ ਤੌਰ ਤੇ ਪਹਿਲਾਂ ਕਲੀਅਰ ਕਰਨਾ ਹੁੰਦਾ ਹੈ ਕਿ ਜ਼ਮੀਨ ਹੈ, ਪਟਵਾਰੀ ਲਿਖਦਾ ਵੀ ਨਹੀਂ, ਜ਼ਮੀਨ ਨਹੀਂ। ਨੌਕਰੀ ਕਰਦਾ, ਸਰਕਾਰੀ ਅਫਸਰ ਲਿਖਦੇ ਨੌਕਰੀ ਕੋਈ ਨਹੀਂ ਕਰਦਾ। ਦਿਹਾੜੀ ਜਾਂਦਾ ਨਹੀਂ ਜਾਂਦਾ, ਫਿਰ ਕਰਦਾ ਕੀ ਹੈ? ਫਿਰ ਪੁੱਛਦੇ ਵੀ ਇੰਨੇ ਪਰਚੇ ਪਹਿਲਾਂ ਦਰਜ ਨੇ ਤੇ ਇਹਦਾ ਮਤਲਬ ਚਿੱਟਾ ਚਿੱਟਾ ਵੇਚਦਾ। ਫਿਰ ਜਾ ਕੇ ਅਦਾਲਤ ਦਾ ਹੁਕਮ ਲੈ ਕੇ ਫਿਰ ਘਰ ਢਾਏ ਜਾਂਦੇ ਨੇ, ਇਸ ਤਰ੍ਹਾਂ ਨਹੀਂ ਢਾਏ ਜਾਂਦੇ। ਜਿਨ੍ਹਾਂ ਨੇ ਸਾਰੀ ਉਮਰ ਕੱਖ ਨਹੀਂ ਕੀਤਾ, ਜੋ ਨੁਕਤਾਚੀਨੀ ਕਰਦੇ ਨੇ। ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਕਈ ਵਾਰੀ, ਮੇਰੀ ਆਪਣੀ ਕਲਮ ਜਿਹੜੀ ਲਿਖੀ ਅੰਗਰੇਜ਼ਾਂ ਦੇ ਅੰਸ਼, ਇਹ ਲੋਕ ਅੰਗਰੇਜ਼ਾਂ ਦੇ ਅੰਸ਼ ਨੇ। ਇਹ ਸੋਚਦੇ ਸੀ ਕਿ ਰਾਜਨੀਤੀ ਸਾਡੇ ਘਰੇ ਹੀ ਰਹੇਗੀ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਆਮ ਆਦਮੀ ਪਾਰਟੀ ਜਿਹਨੇ ਇਹ ਗੱਲ ਖਤਮ ਕੀਤੀ ਹੈ ਕਿ ਜਿਹਨੂੰ ਲੋਕ ਚਾਹਣਗੇ ਉਹੀ ਠੀਕ ਹੋਵੇਗਾ। ਐਤਕਾਂ ਸਰਪੰਚੀ ਦੀਆਂ ਚੋਣਾਂ ਹੋਈਆਂ, ਸਾਰੇ ਨੇ ਆਪੋ ਆਪਣੀ ਜ਼ੋਰ ਅਜ਼ਮਾਇਸ਼ੀ ਕੀਤੀ ਹੈ। ਉਦੋਂ ਵੀ ਕਿਹਾ ਸੀ ਕਿ ਲੋਕਤੰਤਰ ਵਿੱਚ ਲੋਕ ਵੱਡੇ, ਜਿਹਨੂੰ ਲੋਕ ਚਾਹਣਗੇ ਚੁਣ ਲੈਣਗੇ, ਪਰ ਉਹ ਕੰਮ ਨਹੀਂ ਕੀਤਾ ਕਿ ਜਿਹੜਾ ਸਰਪੰਚ ਆਵੇਗਾ ਝੋਲੀ ਲਾਹ ਜਾਊਗਾ ਤੇ ਉਹ ਸਰਪੰਚ ਬਣ ਜਾਏਗਾ। ਜੇ ਹੋਇਆ ਤਾਂ ਗੱਲ ਕਰੋ, ਤੁਹਾਡੇ ਪਿੰਡ ਹੋਇਆ ਕਿਸੇ? ਇੱਕ ਸੱਜਣ ਕਿਤੇ ਬਦਨਾਮ ਕਰਨ ਵਾਲਾ ਸੀ, ਮੈਂ ਉਹਨੂੰ ਪੁੱਛਿਆ ਵੀ ਤੂੰ ਇਹ ਗੱਲ ਕਿਉਂ ਕਹੀ? ਉਹ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ। ਕਹਿੰਦਾ ਜੀ ਫਲਾਨਾ ਕਹਿੰਦਾ 25 ਲੱਖ ਦਿੱਤਾ ਹੈ। ਤਾਂ ਫਿਰ ਜਿਹੜੀ ਮੈਂ ਗੱਲ ਕੀਤੀ ਉਹ ਮੈਂ ਬੋਲ ਨਹੀਂ ਸਕਦਾ, ਤਾਂ ਫਿਰ ਕੋਈ ਜਵਾਬ ਨਹੀਂ ਆਇਆ। ਇਲਜ਼ਾਮ ਲਾਉਣ ਲੱਗੇ, ਜੇ ਮੈਂ ਕਹਿੰਦਾ ਸਤਪਾਲ ਬਹੁਤ ਮਾੜਾ ਬੰਦਾ ਹੈ, ਇੱਕ ਉਂਗਲ ਇੱਧਰ ਗਈ ਤੇ ਤਿੰਨ ਤਾਂ ਮੇਰੇ ਵੱਲ ਆ ਗਈਆਂ। ਇਸ ਕਰਕੇ ਕਿਸੇ ਵੱਲ, ਕਿਸੇ ਨੂੰ ਬੁਰਾ ਕਹਿਣ ਤੋਂ ਪਹਿਲਾਂ ਆਪਣੇ ਆਪ 'ਚ ਝਾਤ ਮਾਰੋ ਕਿ ਮੈਂ ਕਿੰਨਾ ਕੁ ਚੰਗਾ। ਇੱਥੇ ਉਹੀ ਚੱਲੀ ਜਾਂਦਾ ਕੰਮ। ਅਜੇ ਵੀ ਪਿੰਡਾਂ 'ਚ ਜਾਂਦੇ ਆ ਨਾ, ਕਈ ਵਾਰੀ ਕੀ ਹੁੰਦਾ, ਚਲੋ ਕੋਈ ਗਰੀਬ ਹੁੰਦਾ ਤਾਂ ਇਹਨਾਂ ਨੇ ਆਦਤਾਂ ਪਾਈਆਂ ਹੋਈਆਂ ਗੰਦੀਆਂ। 500 ਰੁਪਈਆ ਦੇ ਕੇ ਜਿਹਦੇ ਤੋਂ ਮਰਜ਼ੀ ਮਾਈਕ ਅੱਗੇ ਕਰਾ ਲਓ। ਇੱਥੇ ਬਾਜੇ ਬਾਜੇ ਕੇ ਕੋਈ ਚਾਰ ਭਰਾ ਤਾਸ਼ ਖੇਡਦੇ ਸੀ, ਉਹ ਸਤਪਾਲ ਨੇ ਮਾਈਕ ਅੱਗੇ ਕਰ ਦਿੱਤਾ, ਹਾਂ ਵੀ ਦੱਸੋ ਐਮਐਲਏ ਕਿਵੇਂ ਹੈ? ਠੀਕ ਹੈ, ਆ ਤਾਂ ਜਾਂਦਾ, ਕਦੇ ਕਦੇ ਘੱਟ ਆਉਂਦਾ। ਕੀ ਇਹ ਚੰਗੀ ਗੱਲ ਸੀ? ਕੀ ਇਹ ਸਿਆਣਪ ਹੈ? ਨਹੀਂ ਚਾਹੀਦਾ। ਇਨੋਸੈਂਟ ਲੋਕ ਨੇ, ਇਹਨਾਂ ਨੂੰ ਕੋਈ ਪਤਾ ਨਹੀਂ। ਜੋ ਉੱਥੇ ਮੈਂ ਗਿਆ, ਪਿੱਛੇ ਹੜ੍ਹ ਆਏ ਸੀ ਤੇ ਉੱਥੇ ਇੱਕ ਬੀਬੀ ਨੂੰ ਕਿਤੇ ਅਕਾਲੀਆਂ ਨੇ 500 ਰੁਪਇਆ ਦੇ ਦਿੱਤਾ ਤੇ ਉਹਨੇ ਆਪਣੀ ਭਾਸ਼ਾ 'ਚ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ ਵੀ ਉਹ ਚੰਗੇ ਸੀ, ਇਹ ਤਾਂ ਐਵੇਂ ਹੀ ਫਲਾਣਾ। ਤਾਂ ਉਹ ਤਾਂ ਅਨਪੜ੍ਹ ਨੇ, ਘੱਟੋ ਘੱਟ ਜਿਹੜਾ ਕੋਈ ਇੰਟਰਵਿਊ ਲੈ ਰਿਹਾ ਜਾਂ ਗੱਲਬਾਤ ਪੁੱਛ ਰਿਹਾ, ਉਹ ਤਾਂ ਪੜ੍ਹਿਆ ਲਿਖਿਆ ਹੁੰਦਾ, ਉਹਦਾ ਫਰਜ਼ ਬਣਦਾ ਕਿ ਮਾਨ ਮਰਿਆਦਾ ਨੂੰ ਸਹੀ ਰੱਖੇ। ਹੁਣ ਕਹਿਣ ਨੂੰ ਜਿਹੜਾ ਕੋਈ ਮਰਜ਼ੀ ਕਹੀ ਜਾਏ, ਤੁਸੀਂ ਕਹਿ ਦਿਓ ਜੀ ਮੈਂ ਸਰਪੰਚੀ ਦਾ ਇਲੈਕਸ਼ਨ ਜਿੱਤਿਆ, 25 ਲੱਖ ਦਿੱਤਾ, ਤੁਸੀਂ ਕਹਿ ਤਾ, ਇਹਨਾਂ ਨੇ ਖਬਰ ਲਾਉਣੀ ਹੈ ਤਾਂ ਘੱਟੋ ਘੱਟ। ਫਿਰ ਉਹ ਸ਼ਖਸ ਨੂੰ ਮੈਂ ਕਿਹਾ, ਯਾਰ ਐਂ ਕਰ, ਜੇ ਤੂੰ ਇਹ ਗੱਲ ਕਰਦਾ ਨਾ ਤਾਂ ਇੱਥੇ ਆ ਜਾ, ਸਹੁੰ ਚੁੱਕ ਲੈ ਤੇ ਮੈਂ ਮੰਨ ਜਾਊਂਗਾ ਵੀ ਹਾਂ ਠੀਕ ਹੈ। ਨਹੀਂ, ਕਹਿੰਦਾ ਸਹੁੰ ਵੀ ਨਹੀਂ ਚੁੱਕਣੀ, ਤੇ ਫਿਰ ਇਲਜ਼ਾਮ ਲਾਉਣ ਦਾ ਹੀ ਸ਼ੌਂਕ ਹੈ।
ਬੜੀ ਪਹੁੰਚੀ ਹੋਈ ਦੁਨੀਆ, ਇਹਦੇ ਵਿੱਚੋਂ ਬੇਦਾਗ ਲੰਘਣਾ ਬਹੁਤ ਔਖਾ। ਸੰਤ ਮਹਾਤਮਾ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੇ ਲੋਕਾਂ ਨੂੰ ਸਮਝਾਉਂਦੇ ਵੀ ਬੀਤ ਜਾਂਦੀ ਹੈ, ਉਹਨਾਂ ਤੇ ਵੀ ਉਂਗਲ ਚੁੱਕਦਾ। ਇੱਕ ਦਿਨ ਬਾਬਾ ਜੀ ਆਪਣੇ ਜਿਹੜੇ ਹੁਣ ਇੱਥੋਂ ਗੱਦੀ ਨਸ਼ੀਨ ਨੇ, ਇਹਨਾਂ ਨੇ ਵੀ ਇੱਕ ਗੱਲ ਸੁਣਾਈ ਸੀ। ਕਹਿੰਦੇ ਮੈਨੂੰ ਵੀ ਇੱਥੋਂ ਕੱਢਣ ਦੀ ਕੋਸ਼ਿਸ਼ਾਂ ਜਾਰੀ ਕੀਤੀਆਂ ਗਈਆਂ ਕਿ ਡੇਰੇ 'ਚੋਂ ਕੱਢਣਾ। ਲਾਹਨਤ ਅਜਿਹੇ ਲੋਕਾਂ ਨੂੰ, ਉਹਨਾਂ ਨੇ ਕੀ ਕਰਨਾ, ਪਰਮਾਤਮਾ ਨੇ ਉਹਨਾਂ ਦੇ ਨਾਲ ਇਸ ਤਰ੍ਹਾਂ ਵੀ ਉਹ ਲੱਤਾਂ ਤੋਂ ਨਹੀਂ ਤੁਰ ਫਿਰ ਸਕਦੇ, ਅਸੀਂ ਉਹਨਾਂ ਨੂੰ ਕੋਈ ਉਹਨਾਂ ਦੀ ਸੇਵਾ ਨਹੀਂ ਕਰ ਸਕਦੇ, ਤਾਂ ਉਲਟਾ ਅਸੀਂ ਉਹਨਾਂ ਨੂੰ ਕਹਿੰਦੇ ਵੀ ਇੱਥੋਂ ਬਾਹਰ ਜਾਓ। ਫਿਰ ਉਹਨਾਂ ਕੋਲੇ ਆਪਣੀ ਜ਼ਮੀਨ ਜਾਇਦਾਦ ਹੈ, ਕੋਈ ਇਹ ਹੈ ਨਹੀਂ ਕਿ ਉਹਨਾਂ ਦਾ ਰੋਟੀ ਦਾ ਜੁਗਾੜ ਨਹੀਂ ਹੈ। ਜੇ ਬੈਠੇ ਆ, ਕਥਾ ਕਰਦੇ ਆ, ਲੋਕਾਂ ਨੂੰ ਚੰਗੀ ਗੱਲ ਦੱਸਦੇ ਨੇ ਆਪਣੇ ਤਜਰਬੇ ਦੀ, ਕਿਉਂਕਿ ਗੁਰਬਾਣੀ ਨਾਲ ਜੁੜੇ ਹੋਏ ਨੇ। ਨਹੀਂ ਛੱਡਦੇ, ਮਹਾਂਪੁਰਸ਼ਾਂ ਨੂੰ ਨਹੀਂ ਛੱਡਦੇ ਪਏ ਤੇ ਰਾਜਨੀਤੀ ਵਾਲਿਆਂ ਨੂੰ ਤਾਂ ਕਿਹਨੇ ਛੱਡਣਾ। ਤੇ ਭਰਾਓ, ਉਹ ਵਿਸ਼ਾ ਬੜਾ ਚੇਂਜ ਹੋ ਜਾਂਦਾ, ਕਈ ਵਾਰੀ ਬੰਦੇ ਦੇ ਅੰਦਰ ਗੁਬਾਰ ਹੁੰਦਾ ਨਾ, ਫਿਰ ਬਾਹਰ ਆ ਜਾਂਦਾ। ਤੇ ਆਪਣਾ ਜਿਹੜਾ ਮਸਲਾ ਯੁੱਧ ਨਸ਼ਿਆਂ ਵਿਰੁੱਧ, ਇਹ ਸਾਰੇ ਸਹਿਯੋਗ ਕਰਿਓ। ਤੁਹਾਡੇ ਠੀਕ ਹੈ ਕਿ ਇੱਥੇ ਚਿੱਟੇ ਚੁੱਟੇ ਵਾਲਾ ਤਾਂ ਨਹੀਂ ਹੈ, ਪਰ ਜਿਹੜੇ ਕੈਮਿਸਟ ਗੋਲੀਆਂ ਵਾਲੇ ਹੈਗੇ ਨੇ, ਦਵਾਈਆਂ ਦੁਈਆਂ ਵਾਲੇ, ਉਹ ਹੁਣ ਜੇ ਤਾਂ ਇੱਕ ਗੋਲੀ ਖਾਂਦਾ ਤਾਂ ਜਿਵੇਂ ਮੰਨ ਲਓ ਕਿ ਕੋਈ ਪੇਨ ਕਿਲਰ ਹੈ, ਇੱਕ ਗੋਲੀ ਖਾਂਦਾ ਤਾਂ ਦਵਾਈ ਆ, ਤੇ ਜੇ ਪੰਜ ਚਾਰ ਇਕੱਠੀਆਂ ਖਾ ਕੇ ਤਾਂ ਨਸ਼ਾ ਹੋ ਜਾਂਦਾ। ਤੇ ਜਿਹੜਾ ਗਰੀਬ ਨੂੰ ਇਹ ਨਹੀਂ ਪਤਾ ਕਿ ਇਹ ਘਾਤਕ ਕਿੰਨੀਆਂ ਕੁ ਹੈ, ਬਹੁਤ ਘਾਤਕ ਹੁੰਦੀ ਗੋਲੀ। ਸਿਆਣੇ ਜੋ ਚੰਗੇ ਬਜ਼ੁਰਗ ਪੁਰਾਣੇ, ਉਹ ਤਾਂ ਕੋਹੜ ਕੋਹੜ ਕਹਿੰਦੇ ਉਹਨੂੰ, ਕਾੜਾ ਕੂੜਾ ਲੈ ਕੇ ਸਾਰ ਲੈਂਦੇ, ਦਵਾਈ ਉਹ ਵੀ ਨਹੀਂ ਲੈਂਦੇ। ਇਸੇ ਕਰਕੇ ਕਿਸੇ ਦੀ 90 ਸਾਲ ਉਮਰ ਹੈ, ਕਿਸੇ ਦੀ 100 ਸਾਲ, ਕਿੰਨੀ ਕਿੰਨੀ ਲੰਬੀ ਉਮਰ ਭੋਗਦੇ ਨੇ, ਕਿਉਂਕਿ ਉਹਨਾਂ ਨੇ ਸਧਾਰਨ ਖਾਣਾ ਖਾਧਾ ਆ, ਬਚੇ ਰਹੇ ਪੂਰੇ। ਉਹ ਅਸੀਂ ਆਪ ਦੇਖਦੇ ਹੁੰਦੇ ਸੀ, ਜਦੋਂ ਕਿਸੇ ਨੂੰ ਬੁਖਾਰ ਚੜ੍ਹਦਾ ਹੁੰਦਾ ਸੀ ਤਾਂ ਕਹਿਣਾ ਮਿੱਟੀ 'ਚ ਲੇਟਣ ਲੱਗ ਜਾਣਾ ਵੀ ਮੈਂ ਬੁਖਾਰ ਨੂੰ ਰਗੜਦਾ ਡਲਿਆਂ 'ਚ, ਮੈਂ ਬੁਖਾਰ ਨੂੰ ਇਹੋ ਜਿਹਾ ਰਗੜਿਆ, ਬਸ ਉਹ ਤੋਂ ਬਾਅਦ ਬੁਖਾਰ ਨਹੀਂ ਚੜ੍ਹਿਆ। ਹੁੰਦਾ ਕੀ ਸੀ ਕਿ ਟੈਂਪਰੇਚਰ ਹੈ, ਗਰਮੀ 'ਚ ਲੇਟਣਾ ਜਾਂ ਹੋਰ ਜ਼ੁਕਾਮ ਲੱਗ ਜਾਂਦਾ, ਖੱਟੀ ਲੱਸੀ ਪੀ ਲੈਂਦੇ ਜੀ, ਜ਼ੁਕਾਮ ਦੂਰ ਹੋ ਗਿਆ। ਇੱਕ ਵਾਰੀ ਦਾ ਬੁਖਾਰ ਚੜ੍ਹਦਾ ਹੁੰਦਾ ਸੀ, ਕਿੱਕਰ ਨੂੰ ਜੱਫੀ ਪਾ ਕੇ ਕਹਿ ਦੇਣਾ ਵੀ ਮੈਂ ਚੱਲਿਆ ਨਾਨਕੇ ਤੇ ਮੇਰੀ ਵਾਰੀ ਕੱਢ ਦੀ, ਬੁਖਾਰ ਉਤਰ ਜਾਣਾ। ਜਦੋਂ ਅਸੀਂ ਰੱਬ ਨੂੰ ਮੰਨਦੇ ਸੀ, ਮਸਲੇ ਵੀ ਹੱਲ ਹੋ ਜਾਂਦੇ। ਜਿਵੇਂ ਹੁਣ ਅਸੀਂ ਮੰਨਣੋਂ ਹਟ ਕੇ, ਉਹੋ ਜਿਹਾ ਰੱਬ ਵੀ, ਜਿਵੇਂ ਅਸੀਂ ਹੋ ਗਏ, ਉਹੋ ਜਿਹਾ ਰੱਬ ਬਣ ਗਿਆ ਸਾਡੇ ਨਾਲ। ਤੇ ਆਓ ਸਾਰੇ ਰਲ ਮਿਲ ਕੇ ਰੰਗਲਾ ਪੰਜਾਬ ਬਣਾਈਏ, ਫੇਰ ਹੀ ਬਣਨਾ। ਜਿਸ ਤਰ੍ਹਾਂ ਪਹਿਲਾਂ ਪੰਜਾਬ ਦੇ ਜਵਾਨਾਂ ਦੀ ਪ੍ਰਸ਼ੰਸਾ ਹੁੰਦੀ ਸੀ, ਸਿੱਖ ਰੈਜੀਮੈਂਟਾਂ, ਖਿਡਾਰੀ ਬਹੁਤ ਵਧੀਆ, ਬੜਾ ਨਾਂ ਸੀਗਾ। ਇੱਥੋਂ ਤੁਹਾਡੇ ਪਿੰਡ ਦੇ ਵੀ ਮੈਨੂੰ ਯਾਦ ਹੈ, ਜਿਵੇਂ ਮਲਕੀਤ ਦਾ ਡੈਡੀ ਵੀ ਕਬੱਡੀ ਖੇਡਦਾ ਸੀ, ਕੁਛ ਹੋਰ ਮਾਸਟਰ ਭਲਵਾਨ ਹੁੰਦਾ ਸੀ ਇੱਕ, ਹੋਰ ਵੀ ਚੰਗੇ ਚੰਗੇ ਖਿਡਾਰੀ ਹੁੰਦੇ ਸੀ। ਸਿਰਫ ਖੇਡ ਦੀ ਭਾਵਨਾ ਨਾਲ ਖੇਡਦੇ ਸੀ। ਹੁਣ ਤਾਂ ਦੁਸ਼ਮਣੀ ਪਾਈ ਬੈਠੇ ਨੇ, ਇੱਕ ਬੰਦਾ ਥੋੜ੍ਹਾ ਜਿਹਾ ਅੱਗੇ ਲੰਘ ਜਾਏ ਤੇ ਉਹ ਗੈਂਗਸਟਰ ਬਣ ਕੇ ਉਹਦਾ ਕਤਲ ਹੀ ਕਰ ਜਾਂਦੇ ਨੇ।
ਖੇਡ ਦੀ ਭਾਵਨਾ ਨਾਲ ਖੇਡੀ ਜਾਵੇ ਤੇ ਇੱਕ ਪਿਆਰ ਬਣਦਾ। ਤੁਸੀਂ ਕਦੇ ਦੇਖਦੇ ਹੋ, ਚੰਗੇ ਖਿਡਾਰੀ ਖੇਡਣ ਤੋਂ ਬਾਅਦ ਜਦੋਂ ਇੱਕ ਬੰਦਾ ਉਹਨੂੰ ਫੜ ਲੈਂਦਾ ਤੇ ਦੂਜਾ ਉਹਨੂੰ ਉਠਾ ਕੇ, ਹੱਥ ਮਿਲਾ ਕੇ, ਸ਼ਾਬਾਸ਼ ਦੇ ਕੇ ਜਾਂਦਾ ਕਿ ਤੂੰ ਵਧੀਆ ਕੀਤਾ, ਮੈਨੂੰ ਫੜ ਲਿਆ, ਮੈਨੂੰ ਕਿਸੇ ਨੇ ਅਜੇ ਤੱਕ ਫੜਿਆ ਨਹੀਂ ਸੀ, ਸ਼ਾਬਾਸ਼ ਕਿ ਤੂੰ ਮੈਨੂੰ ਫੜ ਲਿਆ ਜਾਂ ਤੂੰ ਮੈਨੂੰ ਰੋਕਿਆ। ਉਹ ਹੁੰਦੇ ਨੇ ਪਲੇਅਰ। ਇਹਨਾਂ ਨੇ ਤਾਂ ਖਾਸ ਕਰਕੇ ਅਕਾਲੀ ਦਲ ਵਾਲਿਆਂ ਨੇ, ਸਾਰਿਆਂ ਨੇ ਸੁਣਿਆ ਹੋਣਾ ਜਗਦੀਸ਼ ਸਿੰਘ ਭੋਲਾ, ਰੁਸਤਮੇ ਹਿੰਦ, ਉਹਦੀ ਇਹੋ ਜਿਹੀ ਫੱਟੀ ਪੋਚੀ, 25 ਸਾਲਾਂ ਬਾਅਦ ਵਿਚਾਰੇ ਦੀ ਪਰਸੋਂ ਸ਼ਾਇਦ ਜ਼ਮਾਨਤ ਹੋਈ ਹੈ। ਤੁਹਾਨੂੰ ਪਤਾ ਹੋਣਾ, ਪਰਸੋਂ ਹੋਈ ਨਾ। ਦੇਖੋ, ਭਾਰਤ ਦਾ ਐਡਾ ਵਧੀਆ ਪਹਿਲਵਾਨ, ਅਸੀਂ ਉਹਨਾਂ ਦੇ ਘਰ ਵੀ ਗਏ, ਡਿਊਟੀ ਦੌਰਾਨ ਚਾਹ ਪਾਣੀ ਵੀ ਪੀਤਾ ਸੀ। ਜਿਵੇਂ ਸੰਤਾਂ ਵਰਗਾ ਬੰਦਾ ਸੀ। ਅਸੀਂ ਉਹਨੂੰ ਕਹਿੰਦਾ, ਪਹਿਲਵਾਨ ਭੋਲਿਆ, ਤੂੰ ਜਦੋਂ ਘੁਲਦਾ ਹੈ, ਉਦੋਂ ਤੂੰ ਬੰਦੇ ਨੂੰ ਪਿਛਾੜ ਪਛਾੜ ਮਾਰਦਾ, ਤੇ ਹੁਣ ਤੇਰੇ ਕੋਲ ਬੈਠੇ ਤੂੰ ਕਿਸੇ ਨਾਲ ਬੜਾ ਵਧੀਆ, ਜਿਵੇਂ ਸਾਧੂ ਸੰਤ ਹੁੰਦੇ ਨੇ, ਇਹੋ ਜਿਹੇ ਸੁਭਾਅ ਦੇ। ਤੇ ਇਹਨਾਂ ਲੋਕਾਂ ਨੇ ਉਹ ਵੀ ਨਹੀਂ ਛੱਡੇ। ਅੱਜ ਉਹ ਸ਼ਾਇਦ ਉਹਨਾਂ ਦੇ ਪਿੱਛੇ ਲੱਗ ਕੇ ਉਹ ਗਲਤ ਕੰਮ ਨਾ ਕਰਦਾ ਤਾਂ ਅੱਜ ਕੋਈ ਜ਼ਿਆਦਾ ਨਹੀਂ ਤਾਂ ਡੀਆਈਜੀ ਜਾਂ ਆਈਜੀ ਹੋਣਾ ਸੀ, ਕਿਉਂਕਿ ਉਦੋਂ ਡੀਐਸਪੀ ਸੀ।
Sanjeev Seth.
ਇਸ ਕਰਕੇ ਭਰਾਓ, ਇਹਨਾਂ ਦੇ ਚੱਟੇ ਰੁੱਖ ਹਰੇ ਨਹੀਂ ਹੋਏ। ਆਪਣੀ ਔਕਾਤ ਨੂੰ ਪਛਾਣੀਏ, ਆਪਣੇ ਵਤਨ ਨੂੰ ਅੱਗੇ ਲੈ ਕੇ ਜਾਣ ਲਈ ਪੰਜਾਬ ਸਰਕਾਰ ਦਾ ਸਾਥ ਦਿਓ। ਇਹ ਕਿਸੇ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ। ਇਹ ਤਾਂ ਰਾਜਨੀਤਿਕ ਲੋਕਾਂ ਦੇ, ਜਿਵੇਂ ਮੈਂ ਵੀ ਸ਼ਾਮਲ ਹੋ ਗਿਆ ਇਸ ਵਿੱਚ, ਵੀ ਉਹ ਨਾ ਚਾਹੁੰਦੇ ਹੋਏ ਵੀ ਕੁਛ ਨਾ ਕੁਛ ਬੋਲਿਆ ਜਾਂਦਾ। ਹਾਲਾਂਕਿ ਇਹ ਡੇਰੇ ਦੇ ਵਿੱਚ ਰਾਜਨੀਤੀ ਵਾਲੀ ਗੱਲ ਨਹੀਂ। ਜਿਹੜੀਆਂ ਅੱਜ ਗੱਲਾਂ ਨਿਕਲੀਆਂ, ਉਹਦੇ ਮੈਂ ਭਾਗੀਦਾਰ ਹਾਂ, ਮੈਂ ਗੁਨਾਹਗਾਰ ਹਾਂ, ਮੈਂ ਇਸ ਚੀਜ਼ ਦੀ ਮਾਫੀ ਮੰਗਦਾ ਡੇਰੇ ਤੋਂ ਵੀ, ਤੁਹਾਡੇ ਤੋਂ, ਕਿ ਉਹ ਗੁੱਸਾ ਸੀ ਮੇਰੇ ਅੰਦਰ, ਉਹ ਬਾਹਰ ਆ ਗਿਆ। ਤੇ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਚੰਗੇ ਬੰਦੇ ਦੀ ਹਰ ਥਾਂ ਤੇ ਲੋੜ ਹੁੰਦੀ ਹੈ। ਇਹ ਨਹੀਂ ਕਿ ਜੇ ਤੁਹਾਡੇ ਪਿੰਡ ਕੋਈ ਚਿੱਟੇ ਵਾਲਾ ਨਹੀਂ ਹੈ, ਤੁਸੀਂ ਸਹਿਯੋਗ ਤਾਂ ਕਰ ਸਕਦੇ ਹੋ। ਤੁਹਾਡੇ ਗੁਆਂਢ ਉੱਧਰ ਸੱਜੇ ਖੱਬੇ ਹੋਰ ਪਿੰਡਾਂ 'ਚ ਹੈਗਾ। ਕਈ ਵਾਰੀ ਬੱਚੇ ਕਿਤੇ ਆਪਾਂ ਵੇਖਦੇ ਹਾਂ ਸੜਕ ਦੇ ਕਿਨਾਰੇ ਖੜੇ ਆ, ਖਾਸ ਕਰਕੇ ਉਜਾੜ ਭਾਲਦੇ ਉਹ ਸਿਵਿਆਂ ਸੁਵਿਆਂ 'ਚ ਜਾ ਕੇ ਬੈਠਦੇ ਨੇ। ਤੇ ਉਹ ਸਾਰੇ ਪੁਲਿਸ ਨੂੰ ਸਹਿਯੋਗ ਕਰੋ, ਸਾਥ ਦਿਓ। ਤੇ ਇੱਕ ਨੌਜਵਾਨ ਨੇ ਕਿਹਾ ਸੀ ਕਿ ਸਾਡਾ ਸਿਵਿਆਂ ਦਾ, ਉਹ ਗੱਲ ਠੀਕ ਹੈ। ਜਿਵੇਂ ਕਹਿੰਦੇ ਹੁੰਦੇ ਕਿ ਪਿੰਡ ਗੀਰਿਆਂ ਤੋਂ ਪਛਾਣਿਆ ਜਾਂਦਾ। ਗੀਰੇ ਕਹਿੰਦੇ ਜੀ ਇੱਥੇ ਪਾਥੀਆਂ ਦੇ ਹੁੰਦੇ ਨੇ, ਹੁਣ ਤਾਂ ਘੱਟ ਪਾਥੀਆਂ। ਉਹ ਪਿੱਛੇ ਥੋੜ੍ਹੇ ਜਿਹੇ ਪੈਸਿਆਂ ਨਾਲ ਕੰਧ ਹੋਈ ਸੀ, ਉਹਨੂੰ ਬਾਉਂਡਰੀ ਕਰਕੇ ਤੇ ਉਹਦਾ ਸਹੀ ਬਣਾਉਂਦੇ ਆ। ਜੇ ਪਿੰਡ ਚੰਗਾ ਤਾਂ ਘੱਟੋ ਘੱਟ ਇੱਕ ਦੋ ਪਿੰਡਾਂ 'ਚ ਅਸੀਂ ਸ਼ਮਸ਼ਾਨ ਘਾਟ ਤੇ ਗਏ, ਉੱਥੇ ਜਿਵੇਂ ਇੱਕ ਵਧੀਆ ਨੇਤਾ ਕਹਿੰਦਾ ਹੁੰਦਾ ਕਿ ਮਰਨ ਨੂੰ ਜੀ ਕਰਦਾ, ਉਹਦਾ ਨਾਂ ਨਹੀਂ ਲੈਣਾ ਕਿਉਂਕਿ ਫਿਰ ਉਹੀ ਰਾਜਨੀਤੀ ਵਾਲੀ ਗੱਲ ਹੋ ਜਾਣੀ। ਜਿਹੜਾ ਕਹਿੰਦਾ ਹੁੰਦਾ ਬੰਬਾਂ ਸੜਕਾਂ ਤੇ ਬੰਬ ਮਾਰੀ ਜਾਂ ਟੁੱਟਣੀਆਂ ਨਹੀਂ, ਉਹ ਬੰਦਾ। ਜਾਂ ਜਿਹੜਾ ਕਹਿੰਦਾ ਹੁੰਦਾ ਆਪਾਂ ਟਰੱਕਾਂ ਦੇ ਟਰੱਕ ਭਰ ਕੇ ਲਿਆਵਾਂਗੇ ਦਿੱਲੀ ਤੋਂ, ਉਹ ਬੰਦੇ ਦੀ ਗੱਲ ਕਰਦਾ। ਜਾਂ ਜਿਹੜਾ ਕਹਿੰਦਾ ਹੁੰਦਾ ਉਹ ਮੇਰੇ ਪਿਓ ਵਰਗਾ ਹੈ, ਆਪਣੇ ਪਿਓ ਨੂੰ ਕਹਿੰਦਾ ਹੁੰਦਾ, ਉਸ ਬੰਦੇ ਦੀ ਗੱਲ ਕਰਦਾ। ਤਾਂ ਉਹਨਾਂ ਲੋਕਾਂ ਨੇ ਸਿਰਫ ਇਹੀ ਕੰਮ ਕੀਤਾ ਕਿ ਸਾਡੀ ਪੀੜ੍ਹੀ ਦਰ ਪੀੜ੍ਹੀ ਇਹ ਰਾਜਨੀਤੀ ਸਾਡੇ ਕੋਲ ਚੱਲਦੀ ਨਹੀਂ। ਪਰ ਇਹ ਕੋਈ ਰਜਵਾੜਾ ਸਾਹਿਬ ਥੋੜ੍ਹੀ ਹੈ।
ਹੁਣ ਇਹ ਪੰਜਾਬ ਸਰਕਾਰ ਦਾ ਪ੍ਰੋਗਰਾਮ ਹੈ, ਇਹਨੂੰ ਵੀ ਕਈਆਂ ਨੇ ਇਹ ਵੀ ਨਹੀਂ ਹਜਮ ਆ ਰਿਹਾ, ਇਹ ਡਰਾਮਾ ਹੈ। ਇਹ ਕਾਹਦਾ ਡਰਾਮਾ ਹੈ? ਜਿੱਥੇ ਜਾਂਦੇ ਆ ਚਾਰ ਬੰਦੇ ਚੰਗੇ ਮਿਲੇ ਆ, ਤੁਸੀਂ ਮਿਲੇ ਹੋ, ਕਿਸੇ ਨਾਲ ਗੱਲਬਾਤ ਕਰ ਰਹੇ ਨੇ। ਜੇ ਇੱਥੇ ਆਏ ਤਾਂ ਜਵਾਨ ਨੇ ਗੱਲ ਕੀਤੀ ਸ਼ਮਸ਼ਾਨ ਘਾਟ ਦੀ ਵੀ, ਬਾਕੀ ਤਾਂ ਸਾਰਾ ਕੁਝ ਠੀਕ ਹੈ। ਤੇ ਜਿਹੜੀ ਲਾਇਬ੍ਰੇਰੀ ਹੈ, ਉਹ ਵੀ ਤੁਹਾਡਾ ਆਪਣਾ ਹੀ ਕਸੂਰ ਹੈ। ਬਣਾਉਣੀ ਸ਼ੁਰੂ ਕਰਾਈ, 6 ਲਾਇਬ੍ਰੇਰੀਆਂ ਆਈਆਂ ਸੀਗੀਆਂ ਸਾਰੇ ਹਲਕੇ ਦੇ ਵਿੱਚ, ਤੇ ਉਹਦੇ ਚੋਂ ਇੱਕ ਤੁਹਾਨੂੰ ਦਿੱਤੀ ਸੀ ਵੀ ਸੈਂਟਰ ਹੈੱਡ ਪੈਂਦਾ ਇੱਥੇ। ਐਂ ਸਮਝ ਲਓ ਵੀ ਗੁਰੂ ਸਾਹਿਬ ਦੀ ਰਾਜਧਾਨੀ ਗੋਲੂ ਕੇ ਮੋੜ ਹੈ। ਸਾਰੇ ਇੱਧਰੋਂ ਆ ਜਾਓ ਅਮੀਰ ਖਾਸ ਤੱਕ, ਆਪਣਾ ਜਲਾਲਾਬਾਦ ਤੇ ਇੱਧਰੋਂ ਲੱਖੋ ਕੇ ਬਰਾਮ ਕਰੀ ਕਲਾਂ ਤੱਕ, ਇੱਧਰ ਬਾਰਡਰ ਆ ਗਿਆ, ਇਹ ਸਾਰਿਆਂ ਦਾ ਸੈਂਟਰ ਪੈਂਦਾ। ਇੱਥੇ ਕੋਸ਼ਿਸ਼ ਜਾਰੀ ਹੈਗੀ ਹੈ ਵੀ ਪਸ਼ੂਆਂ ਦਾ ਹਸਪਤਾਲ, ITI ਸਰਕਾਰੀ, ਲੜਕੀਆਂ ਦਾ ਕਾਲਜ, ਜੋ ਵੀ ਕੁਝ ਬਣੇ। ਚਲੋ ਕਾਲਜ ਤਾਂ ਹੈਗਾ, ਪਰ ਉਹਦੇ ਵਿੱਚ ਉਹ ਸਪੈਸ਼ਲ ਲੜਕੀਆਂ ਲਈ ਨਹੀਂ। ਹੁਣ ਜਿਹੜੀਆਂ ਤਾਂ ਗਰੀਬਾਂ ਦੀਆਂ ਲੜਕੀਆਂ ਵਿਚਾਰੀਆਂ ਕਿੱਥੇ ਜਾਣਗੀਆਂ? ਜਾਂ ਤਾਂ ਚੰਡੀਗੜ੍ਹ, ਜਿਹਦੇ ਕੋਲ ਪੈਸੇ ਉਹ ਤਾਂ ਚੰਡੀਗੜ੍ਹ ਵੀ ਪੜ੍ਹਾ ਲੈਂਦੇ। ਤਾਂ ਸਾਰਾ ਕੁਝ ਧਿਆਨ ਵਿੱਚ ਹੈ। ਕੋਸ਼ਿਸ਼ ਰਹੇਗੀ ਵੀ ਜਿੰਨੀਆਂ ਕੁ ਜਿਹੜੀਆਂ ਆਪਣੀਆਂ ਕਰਨ ਵਾਲੇ ਕੰਮ ਨੇ ਉਹ ਸਾਰੇ ਮੁਕੰਮਲ ਕਰੀਏ, ਤੇ ਤੁਸੀਂ ਸਾਰੇ ਸਾਥ ਦਿਓ ਤਾਂ ਹੀ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਹੋਵੇਗਾ। ਅੱਗੇ ਜਾਣਾ ਨਹੀਂ ਤੇ ਸ਼ਾਇਦ DSP ਸਾਹਿਬ ਨੇ ਵੀ ਦੱਸਣਾ ਸੀ।
ਉਹ ਤਾਂ ਜੀ ਕਈ ਮੰਨ ਲਓ ਲਾਇਬ੍ਰੇਰੀ ਨਹੀਂ ਬਣਨ ਦੇਣਾ ਚਾਹੁੰਦੇ, ਤੇ ਇਸ ਕਰਕੇ ਤੁਸੀਂ ਹੋਰ ਪਿੰਡ ਸ਼ਿਫਟ ਕਰ ਦਿਓ, ਉੱਥੇ ਬਣ ਜਾਊ, ਉੱਥੇ ਪੜ੍ਹ ਲੈਣਗੇ।
ਨਹੀਂ, ਹੁਣ ਬਣ ਗਈ ਹੈ, ਲੈਂਟਰ ਪੈ ਚੁੱਕਿਆ।
ਉਹ ਕੇਸ ਇੱਕ ਹੋਰ ਹੋਇਆ ਹੋਇਆ ਜੀ, ਨਾ ਤਾਂ ਪੰਚਾਇਤ
MLA ਸਾਹਿਬ ਸਾਰੇ ਤੁਹਾਡੇ ਇਤਰਾਜ਼ ਕਰਦੇ ਨੇ, ਜਿੰਨਾ ਤੁਹਾਨੂੰ ਵੋਟਾਂ ਪਈਆਂ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ। ਵੋਟਾਂ ਨੂੰ ਮੁੰਡਾ।